ਭਾਜੀ, ਨਾਮ ਦੱਸਿਓ ਆਪਣਾ।
ਮੇਰਾ ਨਾਂ ਜੀ ਗੁਰਨੌਨਿਹਾਲ ਸਿੰਘ ਦਾਬੀਆ ਜੀ, ਪਿੰਡ ਪਾਰੋਵਾਲ, ਡਿਸਟ੍ਰਿਕਟ ਗੁਰਦਾਸਪੁਰ ਤੇ ਪੰਜਾਬ।
ਮੁਰਗੀ ਨੇ ਦਿੱਤਾ ਕਿੰਨੇ ਗ੍ਰਾਮ ਦਾ?
ਇਹ ਆਂਡਾ ਜੀ 232 ਗ੍ਰਾਮ ਦਾ ਆਂਡਾ ਜੀ, ਬਰਾਊਨ ਆਂਡਾ ਜੇ ਤੇ 232 ਗ੍ਰਾਮ ਦਾ।
ਕਿਦੋਂ ਪਤਾ ਲੱਗਾ?
ਇਹ ਜਦੋਂ ਪਤਾ ਲੱਗਾ ਤੁਹਾਨੂੰ, ਕਿਸ ਤਰ੍ਹਾਂ ਤੁਹਾਨੂੰ ਮੈਸੇਜ ਮਿਲਿਆ ਕਿ ਆਂਡਾ 232 ਗ੍ਰਾਮ ਦਾ ਹੋਇਆ ਤੇ ਅਨੋਖਾ ਆਂਡਾ ਹੋਇਆ?
ਇਹ ਜੀ ਮੇਰੇ ਪਾਪਾ ਨੇ ਕਿਹਾ ਮੈਨੂੰ ਵੀ ਉਹ ਉੱਥੇ ਫਾਰਮ 'ਚ ਆਂਡਾ ਵਾ ਇੱਕ, ਮੈਂ ਵੇਖ ਕੇ ਆਇਆ, ਬਹੁਤ ਵੱਡਾ ਆਂਡਾ, ਤੇ ਉਹਨੂੰ ਲਿਆ ਘਰ ਤੇ ਉਹਨੂੰ ਘਰ ਲਿਆ ਕੇ ਰੱਖ, ਟੁੱਟ ਜਾਣਾ ਸੀ ਆਂਡਾ, ਵੀ ਆਮ ਆਂਡੇ ਨਾਲੋਂ ਵੱਡਾ ਸਾਈਜ਼ ਆ ਤੇ ਉਹਦਾ ਜਿਹੜਾ ਸ਼ੈੱਲ ਹੈ ਉਹ ਵੀ ਪਤਲਾ ਹੋਊਗਾ। ਤੇ ਮੈਂ ਉਹਨੂੰ ਫਿਰ ਮੈਨੂੰ ਘਿਰਾਇਆ ਉਹਨੇ ਵੀ ਜਾ ਲੈ ਕੇ ਆ, ਤੇ ਮੈਂ ਲੈਣ ਗਿਆ ਤੇ ਜਦੋਂ ਮੈਂ ਫੜਿਆ ਤੇ ਉਹ ਵਾਹਵਾ ਭਾਰਾ ਲੱਗਾ ਮੈਨੂੰ, ਤੇ ਮੈਂ ਕਿਹਾ ਚਲੋ ਤੋਲਾਂ ਇਹਨੂੰ ਵੀ ਕੀ ਕਿੰਨਾ ਕੁ weight ਆ ਜੀ। ਤੇ ਜਦੋਂ ਤੋਲਿਆ ਤੇ ਨਿਕਲਿਆ 232 ਗ੍ਰਾਮ। ਫਿਰ ਗੂਗਲ ਕੀਤਾ, ਗੂਗਲ 'ਚ ਫਿਰ ਨਿਕਲਿਆ ਮਹਾਰਾਸ਼ਟਰਾ ਦਾ ਰਿਕਾਰਡ 210 ਗ੍ਰਾਮ ਦਾ ਵਾਈਟ ਐਗ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਫਿਰ ਆਪਣੇ ਬੱਚਿਆਂ ਨੂੰ ਮੈਂ ਕੀਤਾ ਫੋਨ ਵੀ ਇੱਦਾਂ ਇੱਦਾਂ ਆਂਡਾ ਆ, ਇੰਡੀਅਨ ਨੈਸ਼ਨਲ ਰਿਕਾਰਡ ਤੋੜਿਆ ਵਾ, ਤੇ ਉਹਨਾਂ ਨੇ ਪੁੱਛਿਆ, "ਪਾਪਾ, weight ਕੀ ਇਹਦਾ?" ਤੇ ਫਿਰ ਮੈਂ ਦੱਸਿਆ weight 232 ਗ੍ਰਾਮ ਤੇ ਦੇਸੀ ਆਂਡਾ ਉਹਨਾਂ ਮੈਂ ਕਿਹਾ। ਤੇ ਉਹਨਾਂ ਨੇ ਫਿਰ ਜਦੋਂ ਚੈੱਕ ਕੀਤਾ ਤੇ ਉਹ ਆਂਦਾ, "ਤੁਸੀਂ ਤੇ ਵਰਲਡ ਰਿਕਾਰਡ ਤੋੜ ਦਿੱਤਾ ਵੀ ਜਿਹੜਾ ਕਿ 282 ਗ੍ਰਾਮ ਦਾ ਵਰਲਡ ਰਿਕਾਰਡ ਆ ਬਰਾਊਨ ਆਂਡੇ ਦਾ, ਇਹ ਸਪੇਨ ਦਾ, 182, ਸੌਰੀ, 182 ਗ੍ਰਾਮ ਦਾ। ਹਾਂਜੀ, 182 ਗ੍ਰਾਮ ਦਾ ਸਪੇਨ ਦਾ ਰਿਕਾਰਡ ਤੋੜਤਾ ਤੁਸੀਂ, ਤੇ ਤੁਹਾਡਾ ਤੇ weight 50 ਗ੍ਰਾਮ ਜ਼ਿਆਦਾ ਉਹਦੇ ਨਾਲੋਂ।" ਤੇ ਫਿਰ ਉਹਨਾਂ ਨੇ ਜਿਹੜਾ Guinness Book of World Record ਵਿੱਚ ਲਿਖਾਇਆ ਵਾ ਇਹਨੂੰ।
24 ਘੰਟੇ ਟਾਈਮ ਚੱਲਿਆ ਨਾ। ਜਿੱਥੇ ਜਿੱਥੇ ਰਾਤ ਦਿਨ 24 ਘੰਟੇ ਹਿਸਾਬ ਨਾਲ ਕੰਮ।
ਪਹਿਲਾਂ ਕਦੀ ਇਹੋ ਜਿਹੀ ਗਲਤੀ
ਇਹ ਜੀ 40 ਸਾਲ ਤੋਂ ਕਰ ਰਹੇ ਆ ਜੀ ਧੰਦਾ।
ਅਲਾਰਮ ਲੱਗੇ।
ਤੇ ਬਾਕੀ ਜਿਹੜਾ ਆਂਡਾ ਆਮ ਸਾਈਜ਼ ਜਿਹੜਾ ਉਹ 50 ਤੋਂ 60 ਗ੍ਰਾਮ, 70, ਤੇ ਜੇ ਕੋਈ ਡਬਲ ਯੋਕ ਆਂਡਾ ਆ ਜੇ ਤੇ ਉਹ 100 ਗ੍ਰਾਮ ਦਾ ਹੋ ਜਾਏਗਾ, 110 ਦਾ ਹੋ ਜਾਊਗਾ। ਤੇ ਹਾਈਐਸਟ ਜਿਹੜਾ ਆਂਡਾ 120 ਗ੍ਰਾਮ ਦਾ, ਇਸ ਤੋਂ ਵੱਧ ਨਹੀਂ ਹੁੰਦਾ ਕੋਈ।
ਚਲੋ, ਗੈਸ ਹੀ ਹੈ ਨਾ ਵਿਗਿਆਨਕਾਂ ਦੇ ਵੀ।
ਇਹ ਜੀ ਮੇਰੇ ਪਾਪਾ ਨੂੰ ਪਤਾ ਲੱਗਾ ਜੀ, ਤੇ ਉਹਨਾਂ ਨੇ ਜਦੋਂ ਵੇਖਿਆ ਜਾ ਕੇ ਤੇ ਉਹ ਫਿਰ ਮੈਨੂੰ ਕਹਿੰਦੇ ਜਾ ਕੇ ਲਿਆ ਇਹਨੂੰ।
ਭਾਜੀ, ਇਹ ਕੁਦਰਤੀ ਹੈ ਜਾਂ ਕੋਈ ਦਰਸ਼ਕ ਸੋਚਦੇ ਹੋਣ ਵੀ ਸਪੈਸ਼ਲ ਕੋਈ ਮਤਲਬ ਇਹਨੂੰ ਫੀਡ ਪਾਈ ਗਈ, ਖੁਰਾਕ ਪਾਈ ਗਈ ਆ, ਜਾਂ ਕੁਦਰਤੀ ਇਹ ਕਰਿਸ਼ਮਾ ਹੋਇਆ?
ਹਾਂਜੀ ਵੀਰ ਜੀ, ਇਹ ਕੁਦਰਤੀ ਕਰਿਸ਼ਮਾ ਵਾ, ਇਹ ਫੀਡ ਨਾਲ ਨਹੀਂ ਜੇ ਕੰਸਰਨ ਕੋਈ ਵੀ। ਬਾਕੀ ਜਿਹੜੇ ਅਸੀਂ ਫੀਡ ਪਾਉਂਦੇ ਆ ਉਹ ਸਾਡੀ ਆਪਣੀ ਫਾਰਮ ਦੀ ਮੈਨੂਫੈਕਚਰਿੰਗ ਆ ਤੇ ਅਸੀਂ ਰੈਡੀਮੇਡ ਫੀਡ ਨਹੀਂ ਲਿਆਉਂਦੇ। ਤੇ ਮੁਰਗੀ ਵੀ ਹੈਲਥੀ ਸਾਡੀ, ਉੱਦਾਂ ਵੀ ਵੈਸੇ ਵੀ ਹੈਲਥੀ ਆ, ਬਟ ਇਹ ਕੁਦਰਤੀ ਕਰਿਸ਼ਮਾ ਵਾ ਜਿਹੜਾ ਇਹ ਆਂਡਾ ਵਾ।
ਕਿਸ ਤਰ੍ਹਾਂ ਸਾਂਭ ਰਹੇ ਹੋ? ਗਰਮੀ ਦਾ ਮੌਸਮ ਵੀ ਹੋ ਗਿਆ, ਆਂਡਿਆਂ ਤੇ ਇਫੈਕਟ ਵੀ ਪੈਂਦਾ ਗਰਮੀ ਦਾ। ਐਡਾ ਵੱਡਾ ਆਂਡਾ ਸਾਂਭਣਾ, ਕਿਉਂਕਿ Guinness Book of World Record the team ਵੀ ਪਹੁੰਚਦਾ ਟਾਈਮ ਲੱਗੇ ਤੁਹਾਡੇ ਕੋਲ, ਕਿੱਦਾਂ ਸਾਂਭ ਰਹੇ ਹੋ?
ਜੀ, ਇਹਨੂੰ ਬਸ ਹੁਣ ਇੱਕ ਦੋ ਦਿਨ ਰੱਖਾਂਗੇ ਇੱਥੇ ਆਊਟ ਆਫ ਫਰਿੱਜ, ਤੇ ਉਸ ਤੋਂ ਬਾਅਦ ਫਿਰ ਫਰਿੱਜ 'ਚ ਰੱਖਾਂਗੇ, ਫਿਰ ਉਸ ਤੋਂ ਬਾਅਦ ਕੱਢਾਂਗੇ ਨਹੀਂ ਬਾਹਰ ਇਹਨੂੰ। ਹਾਂਜੀ। ਠੀਕ ਹੈ ਜੀ, ਤੇ ਜਿੰਨੇ ਚਿਰ ਤੱਕ ਉਹ ਟੀਮ ਨਹੀਂ ਆਉਂਦੀ।
ਕਿਸ ਤਰ੍ਹਾਂ ਦੇ ਫਿਰ ਮੈਸੇਜ ਆਏ ਜਾਂ ਕਿਸ ਤਰ੍ਹਾਂ ਦੇ ਫੋਨ ਆਏ ਇਲਾਕਾ ਵਾਸੀਆਂ ਵੱਲੋਂ, ਰਿਸ਼ਤੇਦਾਰਾਂ ਵੱਲੋਂ, ਕੁਲੀਗਸ ਵੱਲੋਂ?
ਮੈਸੇਜ ਜੀ, ਦੋਸਤ, ਮਿੱਤਰ, ਰਿਸ਼ਤੇਦਾਰ ਸਾਰੇ ਬੜੇ ਖੁਸ਼ ਨੇ। ਹਾਂਜੀ, ਵੀ ਵਰਲਡ ਰਿਕਾਰਡ ਟੁੱਟ ਗਿਆ ਆਂਡੇ ਦਾ ਜੀ। ਤੇ ਫੋਨ ਵੀ ਆ ਰਹੇ ਆ, ਬਾਹਰੋਂ ਵੀ ਫੋਨ ਆ ਰਹੇ ਆ, ਇੱਥੋਂ ਵੀ ਆਪਣੇ ਰਿਸ਼ਤੇਦਾਰ ਫੋਨ ਕਰਨ ਡੇ ਆ, ਪਿੰਡ ਦੇ ਦੋਸਤ ਮਿੱਤਰ ਵੀ ਆਏ ਨੇ ਵੇਖਣ।
ਲਾਸਟ ਵਿੱਚ ਉਹਨਾਂ ਨੌਜਵਾਨਾਂ ਨੂੰ ਜਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਇਸ ਧੰਦੇ ਨਾਲ ਜੁੜਨਾ ਚਾਹੁੰਦੇ?
ਵੇਖੋ ਜੀ, ਪੋਲਟਰੀ ਫਾਰਮ ਇੱਕ ਲਾਹੇਵੰਦ ਧੰਦਾ। ਹਾਂਜੀ, ਜੇ ਅਸੀਂ ਮਿਹਨਤ ਕਰਦੇ ਹਾਂ ਠੀਕ ਹੈ ਜੀ। ਮਿਹਨਤ ਦੇ ਨਾਲ ਨਾਲ ਵੇਖੋ ਆਪਣਾ ਆਂਡਾ ਪ੍ਰੋਡਿਊਸ ਕਰਨਾ ਹੁੰਦਾ ਜਾਂ ਮੀਟ ਜਿਹੜਾ ਅਸੀਂ ਬਰੈਲਰ ਬਣਾਉਂਦੇ ਹਾਂ, ਤੇ ਉਸ ਤੋਂ ਨਾਲ ਨਾਲ ਸਾਨੂੰ ਸੇਲ ਵੀ ਰੱਖਣੀ ਪਏਗੀ ਨਾਲ।
ਦਿਨ ਵਾਰ ਟਾਈਮ ਬਣਾਇਆ।
ਹਾਂਜੀ, ਵੀ ਸੇਲ ਜਿਹੜੀ ਤੁਹਾਨੂੰ ਆਪਣੇ ਹੱਥ 'ਚ ਕਰਨੀ ਪਏਗੀ ਇਹ ਪ੍ਰੋਫਿਟ ਵੱਧ ਲੈਣ ਵਾਸਤੇ। ਹਾਂਜੀ।